ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਬਹੁਤ ਹੀ ਵੱਡੀ ਵੀਡੀਓ ਜਿਸ ਨੇ ਪੂਰੇ ਪੰਜਾਬ ਦੇ ਲੋਕਾਂ ਦੇ ਵਿੱਚ ਤਰਥੱਲੀ ਮਚਾ ਕੇ ਰੱਖ ਦਿੱਤੀ, ਕਿਉਂਕਿ ਦੋਸਤੋ ਕਹਿੰਦੇ ਹਨ ਕਿ ਜਦੋਂ ਕਿਸੇ ਪਰਿਵਾਰ ਦਾ ਇਕਲੌਤਾ ਪੁੱਤ ਚਲੇ ਜਾਂਦਾ ਹੈ ਤਾਂ ਉਹ ਪਰਿਵਾਰ ਦੇ ਵਿੱਚੋਂ ਤਾਂ ਚਲੇ ਜਾਂਦਾ ਹੈ, ਪਰ ਉਹ ਆਪਣੇ ਪਰਿਵਾਰ ਨੂੰ ਕਦੇ ਵੀ ਨਹੀਂ ਛੱਡਦਾ। ਇਸੇ ਤਰ੍ਹਾਂ rajveer jawanda ਇਸ ਦੁਨੀਆ ਦੇ ਵਿੱਚੋਂ ਬੇਸ਼ੱਕ ਚਲੇ ਗਏ ਹਨ, ਪਰ ਉਹ ਅੱਜ ਵੀ ਆਪਣੇ ਪਰਿਵਾਰ ਦੇ ਨਾਲ ਖੜੇ ਹਨ। ਮੈਂ ਤੁਹਾਨੂੰ ਦੱਸਦਾ ਹਾਂ ਕਿ ਉਹ ਆਪਣੇ ਪਰਿਵਾਰ ਦੇ ਨਾਲ ਕਿਵੇਂ ਖੜੇ ਹਨ, ਕਿਉਂਕਿ ਦੋਸਤੋ ਹੁਣ ਨੈੱਟ ਦੇ ਉੱਤੇ ਇਹ ਵੀਡੀਓ ਬਹੁਤ ਲਗਾਤਾਰ ਵਾਇਰਲ ਹੋ ਰਹੀ ਹੈ ਕਿ rajveer jawanda ਦੀ ਪਤਨੀ ਦਾ ਕੱਲ੍ਹ ਬੀਤੇ ਦਿਨ ਜਨਮ ਦਿਨ ਸੀ, ਜਿਸ ਨੂੰ ਲੈ ਕੇ ਹੁਣ rajveer jawanda ਉਹ ਜਨਮ ਦਿਨ ਆਪਣੀ ਪਤਨੀ ਨੂੰ ਵਿਸ਼ ਕਰਦਾ ਹੈ। ਜੀ ਹਾਂ ਦੋਸਤੋ, ਤੁਸੀਂ ਬਿਲਕੁਲ ਠੀਕ ਸੁਣਿਆ ਹੈ, rajveer jawanda ਮਰਨ ਤੋਂ ਬਾਅਦ ਵੀ ਆਪਣੀ ਪਤਨੀ ਨੂੰ ਜਨਮ ਦਿਨ ਵਿਸ਼ ਕਰਦਾ ਹੈ। ਪਰ ਦੋਸਤੋ ਉਸ ਦਾ ਵਿਸ਼ ਕਰਨ ਦਾ ਤਰੀਕਾ ਇੰਨਾ ਅਨੋਖਾ ਸੀ ਕਿ ਉਹ ਵਿਸ਼ ਆਪਣੀ ਪਤਨੀ ਨੂੰ rajveer jawanda ਸੁਪਨੇ ਦੇ ਵਿੱਚ ਆਉਂਦਾ ਹੈ ਤੇ ਇਹ ਵਾਅਦਾ ਕਰਦਾ ਹੈ ਕਿ ਪੂਰੀ ਜ਼ਿੰਦਗੀ ਮੈਂ ਆਪਣੇ ਬੱਚਿਆਂ ਨਾਲ, ਆਪਣੀ ਮਾਂ ਨਾਲ ਤੇ ਆਪਣੀ ਪਤਨੀ ਨਾਲ ਹਮੇਸ਼ਾ ਖੜਿਆ ਹਾਂ ਤੇ ਮੈਂ ਤੇਰੇ ਨਾਲ ਹਮੇਸ਼ਾ ਖੜਿਆ ਹਾਂ, ਬਿਲਕੁਲ ਵੀ ਘਬਰਾਉਣ ਦੀ ਲੋੜ ਨਹੀਂ। ਇਹ ਸੁਪਨਾ ਉਸ ਪਰਵਿੰਦਰ ਕੌਰ ਨੂੰ ਰਾਤ ਨੂੰ ਆਉਂਦਾ ਹੈ, rajveer jawanda ਦੀ ਪਤਨੀ ਨੂੰ ਬਾਰਾਂ ਵਜੇ ਦੇ ਸਮੇਂ ਦੇ ਵਿੱਚ ਆਉਂਦਾ ਹੈ ਤੇ ਉਹ ਆਪਣੀ ਪਤਨੀ ਨੂੰ ਹੈਪੀ ਬਰਥਡੇ ਵਿਸ਼ ਕਰਦਾ ਹੈ। ਤੇ ਦੋਸਤੋ ਜਦੋਂ ਉਸ ਦੀ ਪਤਨੀ ਨੂੰ ਇਹ ਸੁਪਨਾ ਆਉਂਦਾ ਹੈ ਤਾਂ ਉਹ ਬਹੁਤ ਜ਼ਿਆਦਾ ਖੁਸ਼ ਹੁੰਦੀ ਹੈ। ਅਚਾਨਕ ਉਸ ਸੁਪਨੇ ਦੇ ਵਿੱਚ ਉਹ ਜਦੋਂ ਕੇਕ ਕੱਟਦੀ ਹੁੰਦੀ ਹੈ ਤਾਂ ਕੇਕ ਉਹ ਜ਼ਮੀਨ ਤੇ ਡਿੱਗ ਜਾਂਦਾ ਹੈ, ਜਿਸ ਨੂੰ ਲੈ ਕੇ rajveer jawanda ਦੀ ਪਤਨੀ ਦੀ ਇੱਕਦਮ ਅੱਖ ਖੁੱਲ੍ਹ ਜਾਂਦੀ ਹੈ। ਅੱਖ ਖੁੱਲ੍ਹਣ ਤੋਂ ਬਾਅਦ ਜਦੋਂ ਉਹ ਇੱਕਦਮ ਚੀਕ ਮਾਰ ਕੇ ਉੱਠਦੀ ਹੈ ਤਾਂ ਪਰਿਵਾਰ ਦੇ ਜਿਹੜੇ ਹੋਰ ਮੈਂਬਰ ਕਮਰੇ ਦੇ ਵਿੱਚ ਪਏ ਹਨ ਤਾਂ ਉਹ ਦੇਖਦੇ ਹਨ ਕਿ ਆਖਰਕਾਰ ਉਸਦੀ ਪਤਨੀ ਨੂੰ ਕੀ ਹੋ ਗਿਆ। ਜਦੋਂ ਉਹ ਦੱਸਦੀ ਹੈ ਤੇ ਭੁੱਬਾ ਮਾਰ ਕੇ ਰੋਣ ਲੱਗਦੀ ਹੈ ਕਿ ਮੇਰਾ ਪਤੀ rajveer jawanda ਮੈਨੂੰ ਹੈਪੀ ਬਰਥਡੇ ਵਿਸ਼ ਕਰਨ ਦੇ ਲਈ ਮੇਰੇ ਸੁਪਨੇ ਦੇ ਵਿੱਚ ਆਇਆ ਸੀ, ਜਿਸ ਨੂੰ ਲੈ ਕੇ ਪਰਿਵਾਰ ਦਾ ਰਾਤ ਨੂੰ ਹੀ ਰੋਣਾ ਨਿਕਲ ਜਾਂਦਾ ਹੈ। ਪਰ rajveer jawanda ਦੀ ਪਤਨੀ ਨੂੰ ਇੰਨੀ ਖੁਸ਼ੀ ਜ਼ਰੂਰ ਹੁੰਦੀ ਹੈ ਕਿ ਉਹ ਅੱਜ ਵੀ ਉਹਨਾਂ ਦੇ ਨਾਲ ਖੜਿਆ ਹੈ ਤੇ ਪਿਆਰ ਕਰਦਾ ਹੈ ਤੇ ਉਹ ਹੈਪੀ ਬਰਥਡੇ ਦਾ ਜਵਾਬ rajveer jawanda ਨੂੰ ਦਿਲੋਂ thank you ਕਹਿ ਕੇ ਵੀ ਦਿੰਦੀ ਹੈ। ਪਰ ਉਹ ਕਹਿੰਦੀ ਹੈ ਕਿ ਇਹ ਕਮੀ ਕਦੇ ਵੀ ਪੂਰੀ ਨਹੀਂ ਹੋ ਸਕਦੀ ਤੇ ਅਸ-, ਤੇ ਅਸੀਂ ਸਾਰੇ ਪਰਿਵਾਰ ਤੇ ਉਹ ਪਤਨੀ ਕਹਿੰਦੀ ਹੈ ਕਿ ਅਸੀਂ ਅੱਜ ਵੀ rajveer jawanda ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਹਾਂ ਤੇ ਹਮੇਸ਼ਾ ਕਰਦੇ ਰਵਾਂਗੇ। ਤੇ ਦੋਸਤੋ ਤੁਸੀਂ rajveer jawanda ਨੂੰ ਕਿੰਨਾ ਪਿਆਰ ਕਰਦੇ ਹੋ, ਆਪਣੀ ਰਾਏ ਤੁਸੀਂ ਵੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇਣਾ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਪਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰਨਗੇ। ਹੁਣ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ ਜੀ।